ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਪਹਿਲਗਾਮ ਦੇ ਵਿੱਚ ਆਤੰਕਵਾਦੀ ਹਮਲੇ ਤੋਂ ਬਾਅਦ ਵੱਖ-ਵੱਖ ਥਾਵਾਂ ਦੇ ਉੱਤੇ ਸਪੈਸ਼ਲ ਫੋਰਸਾਂ ਦੇ ਨਾਲ ਨਾਕੇ ਲਗਾ ਕੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸੇ ਤਰ੍ਹਾਂ ਹੀ ਗੁਰਦਾਸਪੁਰ ਦੇ ਵਿੱਚ ਵੀ ਇਸੇ ਤਰ੍ਹਾਂ ਜਿਹੜੀ ਹੈ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ SBD ਦੀ ਅਧੀਨਤਾ ਦੇ ਥੱਲੇ ਵੱਖ-ਵੱਖ ਟੀਮਾਂ ਬਣਾ ਕੇ ਕਿਹਾ ਜਾ ਰਿਹਾ ਕਿ ਪੂਰੇ ਸ਼ਹਿਰ ਦੇ ਵਿੱਚ ਨਾਕਾਬੰਦੀ ਕਰਕੇ ਵੱਖ-ਵੱਖ ਥਾਵਾਂ ਦੇ ਉੱਤੇ ਵਾਹਨਾਂ ਦੀ ਚੈਕਿੰਗ ਜਿਹੜੀ ਹੈ ਸਪੈਸ਼ਲ ਤੌਰ ਤੇ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇੱਦਾਂ ਦੀ ਚੀਜ਼ ਜਿਹੜੀ ਹੈ ਉਹ ਇੱਧਰ ਤੋਂ ਉੱਧਰ ਨਾ ਜਾ ਸਕੇ। ਨਾਲ ਦੀ ਨਾਲ ਜਦੋਂ SBD ਦੇ ਨਾਲ ਪੱਤਰਕਾਰਾਂ ਨੇ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਇਸ ਦੌਰਾਨ ਸਪੈਸ਼ਲ ਚੈਕਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਹਰ ਇੱਕ ਮੋਟਰ ਵਹੀਕਲ, ਗੱਡੀਆਂ ਜਿਹੜੀਆਂ ਨੇ ਉਹ ਖੰਗਾਲੀਆਂ ਜਾ ਰਹੀਆਂ ਨੇ, ਜਿਹੜੀਆਂ ਕਿ ਸ਼ੱਕ ਦਾ ਆਧਾਰ ਬਣਦੀਆਂ ਨੇ ਤੇ ਉਹਨਾਂ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ, ਜਾਂ ਮੋਟਰਸਾਈਕਲ, ਵਹੀਕਲ, ਗੱਡੀਆਂ ਜਿੰਨੀਆਂ ਵੀ ਉਹਨਾਂ ਨੂੰ ਸਪੈਸ਼ਲ ਰੋਕ ਕੇ ਤੇ ਉਹਨਾਂ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਹੋਟਲਾਂ ਦੇ ਉੱਤੇ ਵੀ ਕਾਗਜ਼ੀ ਕਾਰਵਾਈ ਕੀਤੀ ਜਾ ਰਹੀ ਹੈ ਕਿ ਉੱਥੇ ਵੀ ਕਿਸੇ ਤਰ੍ਹਾਂ ਦਾ ਕੋਈ ਅਨਸਰ ਜਿਹੜਾ ਆ ਹੋਟਲ ਦੇ ਵਿੱਚ ਰੁਕਿਆ ਨਾ ਹੋਵੇ ਤੇ ਹੋਟਲ ਦੇ ਵਿੱਚ ਕੋਈ ਜਿਹੜਾ ਆ ਕਿਸੇ ਵੀ ਤਰ੍ਹਾਂ ਦਾ ਕੋਈ ਐਸਾ ਜਿਹੜਾ ਆ ਗੁੰਡਾਗਰਦੀ ਵਾਲਾ ਕੋਈ ਰਾਤ ਨਾ ਰੁਕਿਆ ਹੋਵੇ ਜਾਂ ਰੁਕ ਰਿਹਾ ਹੋਵੇ, ਇਸ ਤਰ੍ਹਾਂ ਦੀ ਕਰਕੇ ਜਿਹੜਾ ਆ ਹੋਟਲਾਂ ਦੀ ਵੀ ਉਹਨਾਂ ਨੇ ਕਿਹਾ ਕਿ ਚੈਕਿੰਗ ਕੀਤੀ ਜਾ ਰਹੀ। ਤੇ ਨਾਲ ਦੀ ਨਾਲ ਜਿਹੜਾ ਆ ਸਪੈਸ਼ਲ ਨਾਕੇਬੰਦੀ ਕਰਕੇ ਵੱਖ-ਵੱਖ ਥਾਵਾਂ ਤੇ ਗੁਰਦਾਸਪੁਰ ਤੇ ਦੀਨਾਨਗਰ ਦੇ ਵਿੱਚ ਜਿਹੜੀ ਹੈ ਉਹ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬੜੀ ਹੀ ਮੁਸਤੈਦੀ ਦੇ ਨਾਲ ਵੱਖ-ਵੱਖ ਵਾਹਨਾਂ ਨੂੰ ਜਿਹੜਾ ਆ ਉਹ ਚੈੱਕ ਕੀਤਾ ਗਿਆ। ਜਿਹੜੇ ਵੀ ਵਾਹਨ ਦੇ ਉੱਤੇ ਜਰਾ ਵੀ ਸ਼ੱਕ ਹੁੰਦਾ ਸੀ, ਉਸੇ ਵਾਹਨ ਨੂੰ ਰੋਕ ਕੇ ਜਿਹੜਾ ਆ ਸਪੈਸ਼ਲ ਟੀਮਾਂ ਵੱਲੋਂ ਜਿਹੜਾ ਆ ਚੈਕਿੰਗ ਕੀਤੀ ਗਈ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਕਿ ਦੇਰ ਸ਼ਾਮ ਕਾਹਨੂੰਵਾਨ ਚੌਂਕ ਗੁਰਦਾਸਪੁਰ ਦੇ ਵਿੱਚ ਜਿਹੜਾ ਆ ਇਹ ਚੈਕਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸਪੈਸ਼ਲ ਫੋਰਸਾਂ ਨੂੰ ਲੈ ਕੇ SBD ਦੀ ਅਧੀਨਤਾ ਦੇ ਥੱਲੇ ਜਿਹੜਾ ਆ ਇਹ ਸਾਰਾ ਕੰਮ ਹੋ ਰਿਹਾ ਆ। ਸਪੈਸ਼ਲ SBD ਆ ਕੇ ਨਾਕੇ ਦੇ ਉੱਤੇ ਖੜੇ ਰਹੇ ਤੇ ਉਹਨਾਂ ਦੀ ਜਿਹੜਾ ਆ ਉਹ ਸਾਰੇ ਜਿਹੜੀ ਉਹਨਾਂ ਨੇ ਚੈਕਿੰਗ ਕਰਵਾਈ ਹੈ, ਵੱਖ-ਵੱਖ ਤਰੀਕਿਆਂ ਦੇ ਨਾਲ, ਵੱਖ-ਵੱਖ ਤਰ੍ਹਾਂ ਨਾਲ, ਵਧੀਆ ਤਰੀਕੇ ਦੇ ਨਾਲ ਜਿਹੜੀ ਇਹ ਵਾਹਨਾਂ ਦੀ ਚੈਕਿੰਗ ਕੀਤੀ ਗਈ ਹੈ, ਹੋਟਲਾਂ ਦੀ ਚੈਕਿੰਗ ਕੀਤੀ ਗਈ ਹੈ ਤੇ ਜਿੱਥੇ ਵੀ ਜਿਹੜਾ ਵੀ ਕੋਈ ਅਨਸਰ ਜਿਹੜਾ ਇਸ ਤਰ੍ਹਾਂ ਦਾ ਦਿਖਿਆ, ਉਹ ਚੈਕਿੰਗ ਜ਼ਰੂਰ ਕੀਤੀ ਗਈ ਹੈ। ਤਸਵੀਰਾਂ ਦੇਖਦੇ ਪਏ ਤੁਸੀਂ DPC Punjabi ਦੇ ਉੱਤੇ, ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ, ਨਾਲ ਦੀ ਨਾਲ ਆਪਣਾ ਕਮੈਂਟ ਜ਼ਰੂਰ ਕਰਿਓ।
ਅੱਜ ਵੱਖ-ਵੱਖ ਪੁਲਿਸ ਪਾਰਟੀਆਂ ਬਣਾ ਕੇ ਗੁਰਦਾਸਪੁਰ ਸ਼ਹਿਰ ਅਤੇ ਦੀਨਾਨਗਰ, ਕਲਾਨੌਰ, ਤਿੱਬਰ ਤੇ ਹੋਰ ਜਿਹੜੇ ਛੋਟੇ ਟਾਊਨ ਕਸਬੇ ਆ, ਉਹਨਾਂ ਵਿੱਚ ਸਾਰਿਆਂ ਵਿੱਚ ਅੱਜ ਸਪਾਜ਼, ਸਲੂਨਜ਼, ਹੋਟਲਜ਼, ਸਰਾਜ਼ ਤੇ ਜਿਹੜੇ ਨਸ਼ੇ ਦੇ ਹੌਟਸਪੌਟ ਆ, ਉਹ ਸਾਰੇ ਅੱਜ ਚੈੱਕ ਕੀਤੇ ਗਏ ਤੇ ਜਿਨ੍ਹਾਂ ਦੇ ਵਿੱਚ ਜਿਹੜੇ ਹੋਟਲਾਂ ਦੇ ਪੇਪਰਸ ਤੇ ਹੋਰ ਪੁਲਿਸ ਪਾਰਟੀ ਜਿਹੜੀਆਂ ਉਹਨਾਂ ਸਾਰੇ ਜਿਹੜਾ ਉੱਦਾਂ ਦਾ ਬੰਦਾ ਕੋਈ ਗਲਤ ਉਹ ਕਿਤੇ ਵੀ ਨਾ ਰੁਕਿਆ ਹੋਵੇ ਜਾਂ ਹੋਰ ਉਹਦੀ ਸਰਚ ਕੀਤੀ ਹੈ ਸਾਰੀ ਜਗ੍ਹਾ ਦੀ, ਤੇ ਇਹ ਜਿਹੜਾ ਅਗਲੇ ਕੁਝ ਦਿਨ ਇਹ ਇਦਾਂ ਸਰਚ ਵਗੈਰਾ ਕਰਕੇ ਚੱਲਦੀ ਰਹੂਗੀ।
ਕੋਈ ਅਰੈਸਟ ਵੀ ਕੀਤੀ ਸਰ ਇਹਨਾਂ ਦੇ ਵਿੱਚ?
ਅਰੈਸਟ ਵੀ ਉਹਦਾ ਕੁਛ ਕੁਛ ਲਈ ਕੁਝ ਬੰਦੇ ਜਿਹੜੇ ਆ ਪੁਲਿਸ ਸਟੇਸ਼ਨ ਬੁਲਾਏ ਆ ਔਰ ਵਿਦ ਜਿਹੜੇ ਹੋਟਲ ਜਾਂ ਜਿੱਥੇ ਕੋਈ ਉਹਨਾਂ ਦਾ ਰਿਕਾਰਡ ਵੀ ਨਾਲ ਉੱਥੇ ਉਹਨਾਂ ਨੂੰ ਕਹਿ ਕੇ ਲੈ ਕੇ ਆਓ ਰਜਿਸਟਰ ਵਗੈਰਾ ਆਪਣੀ।
ਕਿੰਨੀ ਨਫਰੀ ਤੈਨਾਤ ਕੀਤੀ ਗਈ ਇਹਨਾਂ ਵਿੱਚ?
ਅੱਜ ਕਰੀਬ 70 ਬੰਦੇ ਜਿਹੜੇ ਸਾਡੇ ਲੱਗੇ ਸੀਗੇ ਇਸ ਕੰਮ ਤੇ।